ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਪੱਖੋ ਕਲਾ ਜ਼ਿਲਾ ਬਰਨਾਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਰੇਤਾ ਮਾਰਦਾ ਇਹ, ਜਿਵੇਂ ਕਿ ਖਾਲ ਇਹਦੇ ਵਿੱਚ ਪਿਆ ਤੁਸੀਂ ਦੇਖ ਸਕਦੇ ਹੋਗੇ। ਆ ਰਿਹਾ ਜੀ ਆਪਣਾ ਬੋਰ।
ਮੈਂ ਤਾਂ ਘੱਟ ਹੀ ਆਉਣਾ ਇੱਧਰ, ਆਉਂਦੇ ਆ ਪੰਜ ਚਾਰ ਮਿੰਟ 'ਚ ਹੀ।
ਹਾਂ ਹਾਂ
ਹੂੰ
ਲੈ ਵੇਲਾ ਤਾਂ ਹੁਣ ਉਧਰਲਾ ਤਾਂ ਕੰਮ ਮੁਰਗੀ ਫਾਰਮ ਜਿਹੜਾ ਤਾਂ
ਕਿਹੜਾ? ਹਾਂ, ਕੋਲੇ ਕੋਲੇ ਲੱਗੇ ਬਾਈ ਕੱਢਣ। ਪਹਿਲਾਂ ਪਲਾਸਟਰ ਕਰਨ ਲੱਗੇ ਥੱਲੋਂ ਟੀਪ ਜੀ।
ਛੱਤ ਨਹੀਂ ਪਾਈ ਹਲੇ।
ਨਾ, ਛੱਤ ਨਹੀਂ ਪਾਈ। ਫਿਰ ਭੱਠੇ ਵਾਲੇ ਟੁੱਟ ਹੀ ਨਹੀਂ ਦਿੰਦੇ।
ਕਿਉਂ?
ਬਸ ਤੋੜ ਆ ਕਹਿੰਦੇ, ਬੁੱਕ ਹੋਈ ਹੋਈ ਆ।
ਸੱਤ ਸੱਤ ਹਜ਼ਾਰ ਨੂੰ ਰੇਟ।
ਹੌਲੀ ਹੌਲੀ ਭੇਜਦੇ ਆ। ਰੇਟ ਅਠਾਹਠ ਸੌ। ਆਉਣੇ ਹੋ ਜੀ? ਤੁਰ ਪਏ ਮੈਂ ਕਿਹਾ? ਠੀਕ ਠੀਕ। ਹਾਂ,
ਹੌਲੀ ਹੌਲੀ ਹੌਲੀ। ਕਿੰਨਾ ਹੋ ਗਿਆ ਓਏ?
ਇੱਕ ਸੌ ਪੱਚੀ ਤੇ ਆ ਗਿਆ ਪਾਣੀ।
ਇੱਕ ਸੌ ਛੱਬੀ।
ਜਾਣ ਦੇ ਥੱਲੇ ਬੜਾ ਤਾਂ ਚੱਕ ਸਾਡਾ। ਮਿੱਟੀ ਮੁੱਟੀ ਤੇ ਡਿੱਗੀ ਤੀ ਹੁਣ ਜਦੋਂ ਚੱਕਿਆ ਉਹ ਕੌਲਾ ਜਿਹਾ ਤਾਂ ਤੋਂ
ਕਿਵੇਂ?
ਹੈ ਉਹ ਹਰਮਨ, ਮਿੱਟੀ ਤੇ ਡਿੱਗੀ ਤੀ ਉਹ ਕੌਲਾ ਚੱਕਿਆ ਬਿਠਲ ਜੇ ਤਾਂ ਤੋਂ।
ਹਾਂਜੀ, ਥੋੜੀ ਗਿਰ ਗਈ ਸੀਗੀ ਇੰਨੀ ਕੁ, ਉਹ ਸਾਈਡ ਤੋਂ ਪੜੋਲੀ ਟੁੱਟੀ ਪਈ ਆ ਨਾ, ਤਾਂ ਕਰਕੇ।
ਦੋ ਸੌ ਤੇ ਹੋਣੀ ਮੋਟਰ ਤਾਂ ਮੇਰੇ ਹਿਸਾਬ ਨਾਲ।
ਹਾਂਜੀ, ਡਰਾਈਵਰਾਂ ਦੀ ਗਿਣਤੀ ਮਾਰੀ ਹੋ ਕਿੰਨੇ ਦੀ ਆ ਮੋਟਰ?
ਪੰਦਰਾਂ ਹੀ ਨੇ।
ਪੰਦਰਾਂ ਨੇ।
ਇੱਕ ਸੌ ਸੱਤਰ ਹੈ ਜੀ।
ਹੌਲੀ ਚੱਲੀ, ਹੌਲੀ ਚੱਲੀ, ਹੌਲੀ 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 ਚੱਲੀ ਹੁਣ।
ਹੌਲੀ
ਚੱਲ ਉੱਪਰ ਕਰੀ ਮਾੜਾ ਜਿਹਾ।
ਉੱਪਰ ਉੱਪਰ।
ਚੱਲ ਜਾਣ ਦੇ, ਜਾਣ ਦੇ, ਜਾਣ ਦੇ ਤਾਂ ਊਂ ਉਹ ਹੈ।
ਡੱਡੂ ਨਹਾ ਰਹੇ ਨੇ ਵਿੱਚ। ਹਾਂ,
ਬਸ ਠੀਕ ਹੈ, ਜਾਣ ਥੱਲੇ।
ਕੋਈ ਨਹੀਂ, ਆ ਗਏ ਬਸ, ਆ ਗਏ, ਦੱਸ ਦਿੰਦੇ ਆ ਬਾਈ।
ਹੌਲੀ ਹੌਲੀ ਹੌਲੀ। ਕਿੰਨਾ ਹੋ ਗਿਆ ਓਏ?
ਹਾਂ ਹਾਂ, ਰੱਖ ਲਾ ਪੈਸੇ ਵੇਖਦਾ ਮੁੱਕ ਪਿਆ।
ਮੋਟਰ ਉਹ ਚੱਲਦੀ ਹੈ, ਚੱਲ ਜਾਣ ਦੇ ਥੱਲੇ।
ਹਾਂ,
ਰੇਤਾ ਕਿੰਨੇ ਟਾਈਮ ਬਾਅਦ ਚੱਕਦੀ ਹੈ ਬਈ?
ਰੇਤਾ ਮੈਂ ਲੱਗਦੀ ਇਹਨੇ ਦੋ ਕੁ ਦਿਨ ਆਹ ਚੱਕਿਆ ਬਰੀਕ ਜਿਹਾ ਰੇਤਾ ਬਾਈ ਯਾਰ।
ਕਿੰਨੇ ਟਾਈਮ ਬਾਅਦ ਚੱਕਦੀ ਚਲਾਉਣ ਤੋਂ ਬਾਅਦ?
ਚਲਾਉਣ ਵੇਲੇ ਹੀ ਚੱਕਦੀ ਐ
ਜੋ ਚਲਾਉਣ ਤੋਂ ਬਾਅਦ ਦਸ ਮਿੰਟਾਂ ਬਾਅਦ, ਪੰਜ ਮਿੰਟਾਂ ਬਾਅਦ, ਸੁੱਚ ਦੱਬਣ ਤੋਂ ਬਾਅਦ,
ਨਾ, ਜਦੋਂ ਚੱਲ ਪਈ ਉਹਦੀ ਚੱਕਦੀ ਐ, ਹਲਕਾ ਹਲਕਾ ਚੱਕਦੀ ਐ, ਬਾਹਲਾ ਨਹੀਂ।
ਜੋ ਸੁੱਚ ਦੱਬਤੀ।
ਹਾਂ,
ਉੱਪਰ ਕਰੀ ਮਾੜਾ ਜਿਹਾ। ਕਿੰਨੀਆਂ ਡਰਾਈਵਰੀ ਪਈ ਹੋਈ?
ਜਿਹੜਾ ਦੇਖੀ ਮੈਂ ਮੈਂ ਇੱਕ ਜਿਹਦਾ ਸਤਾਰਾਂ ਲੱਗਦੀਆਂ ਮੈਨੂੰ ਤਾਂ ਸ਼ੱਕ ਲੱਗਦਾ। ਇਹ ਡਰਾਈਵਰੀਆਂ ਦੇਖੀ ਆਪਾਂ ਚੈੱਕ ਕਰਦੇ ਹੁੰਦੇ ਨਾ।
ਹੌਲੀ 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 ਥੱਲੇ ਕਰ। ਉਰੀ ਰੋਕ ਲੈ, ਉਰੀ ਰੋਕ ਲੈ।
ਸਤਾਰਾਂ ਨੇ ਡਰਾਈਵਰ
ਉਰੇ ਕਿੰਨਾ ਦੇਖੀ ਮਾੜਾ ਜਿਹਾ, ਮਾੜਾ ਜਿਹਾ ਉੱਪਰ ਕਰ ਜਮੀ ਥੋੜਾ ਜਿਹਾ ਇੰਚ ਕਾ ਉੱਪਰ। ਬਸ ਬਸ ਬਸ, ਉਰੀ ਖੜਾ ਲੈ। ਹੈਗਾ ਫਾਲਟ,
ਹੂੰ।
ਹੈਗਾ ਫਾਲਟ। ਥੋੜਾ ਜਿਹਾ ਹੋਰ ਉੱਪਰ ਕਰ, ਹੋਰ ਕਰ, ਜਮੀ ਥੋੜਾ ਜਿਹਾ ਹੋਰ ਕਰ, ਹੋਰ ਕਰ, ਬਸ। ਖੜਾ ਕੇ ਰੱਖੀ ਉਰੇ। ਉੱਪਰ ਕਰ ਹੋਰ ਥੋੜਾ ਜਿਹਾ।
ਆ ਉਹ ਜਾਨਵਰ ਜੇ ਨਹੀਂ ਉੱਡਦੇ ਹੁੰਦੇ ਪਾਣੀ 'ਚ ਆਹ ਇਹ ਇਸੇ 'ਚ ਹੀ ਹੈਗਾ।
ਰੋਕ ਲਈ ਉਰੇ,
ਆ ਮਿੱਟੀ ਦੇ ਕੰਨ ਨੇ ਜੀ ਮੈਂ ਛੋਟੇ ਛੋਟੇ।
ਖੜਾ ਲਾ ਉਰੇ। ਉੱਪਰ ਕਰ ਹੋਰ।
ਬਾਈ ਨੂੰ ਤਾਂ ਜ਼ਿਆਦਾ ਕੇ ਦੇਖੂੰਗਾ।
ਖੜੀ ਸੀ ਪਾਣੀ।
ਥੱਲੇ ਕਰ,
ਆਹ ਹੁਣ ਆਇਆ, ਹੁਣ ਆਇਆ ਪਾਣੀ।
ਹੂੰ
ਕਰ ਥੱਲੇ, ਕਰ ਥੱਲੇ। ਬਸ ਰੋਕ ਉਰੇ। ਕਿੰਨਾ ਹੋ ਗਿਆ ਉਰੇ? ਚੱਲ ਜਾਣ ਦੇ। ਮੋਟਰ ਥੱਲੇ ਤਾਂ ਨਹੀਂ ਗਈ, ਇੱਕ ਸੌ ਚਲਾ ਚੱਲਦੀ ਹੈ ਪਹਿਲਾਂ ਦੀ।
ਮੋਟਰ ਇੱਥੇ ਹੀ ਆ ਬਾਈ। ਹਾਂ, ਪਹਿਲਾਂ ਉੱਨੀ ਡਰਾਈਵੀਆਂ ਪਾਈਆਂ ਸੀਗੀਆਂ ਜਦੋਂ ਬੋਰ ਕਰਿਆ ਕਰਿਆ।
ਆ ਹੋਰ ਚੱਲੀ ਹੋਈ ਆ ਤੀ। ਠੀਕ ਹੈ ਜੀ, ਆ ਚੱਲੀ ਹੋਈ ਹੈ।
ਹਾਂ, ਉੱਨੀ ਤੋਂ ਬਾਅਦ ਫਿਰ ਹੈਂ
ਬਰਮੇ ਨਾਲ ਲਾਇਆ ਤੀ। ਹੌਲੀ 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 ਹੌਲੀ।
ਫਿਰ ਘਟਾਤੀਆਂ ਸੀਗੀਆਂ
ਠੀਕ ਹੈ। ਬਰਮੇ ਨਾਲ ਲਾਈ ਤੀ ਬੋਰੇ ਬੁੱਕੇ ਵਾਲੀ ਨਾਲ।
ਨਾ ਮਸ਼ੀਨ, ਬੋਕੇ ਵਾਲੀ ਮਸ਼ੀਨ ਨਾਲ।
ਪਾਣੀ ਤੋੜਦੀ ਫਿਰ ਉਹਨੇ ਟਰੇਰੀਆਂ ਪਈਆਂ ਤੀਆਂ।
ਕਦੋਂ ਪਹਿਲਾਂ ਪਹਿਲਾਂ ਬਸ ਉਹੀ ਮਿਸਤਰੀਆਂ ਨੇ ਕਹਿਤਾ ਕਿ ਵੀ ਥੋੜੇ ਡੂੰਘੇ ਬੋਰ ਆ ਕੇ ਵੱਧ ਡਰਾਈਵੀਆਂ ਪਾ ਦਿਓ।
ਹਾਂ,
ਫਿਰ ਪਤਾ ਨਹੀਂ ਜੋੜ ਜੂੜਿਆਂ ਮਚਾ ਗਈ ਕੀ ਕਾਰਨ ਕਰਕੇ ਫਿਰ ਅਸੀਂ ਸਤਾਰਾਂ ਕਰਤੀਆਂ। ਇਹ ਹੁਣ ਆਪਾਂ ਬੋਰ ਦੀ ਸਤ੍ਹਾ ਤੇ ਕਿਤੇ ਦੇਖਾਂਗੇ, ਚੈੱਕ ਕਰਾਂਗੇ ਬਾਈ ਇਹਨੂੰ।
ਜਮਾ ਥੱਲੇ ਤੱਕ ਹੈ।
ਉਹ ਜਿੱਥੇ ਆਪਾਂ ਇੱਕ ਸੌ ਅਠਾਹਠ ਫੁੱਟ ਤੇ ਨੋਟ ਕੀਤਾ ਉੱਥੇ ਲੱਗਦਾ ਸ਼ੱਕ ਦਾ ਕੋਈ ਮਾੜਾ ਮੋਟਾ,
ਹਾਂ ਜੀ, ਬਰੀਕ ਜਿਹਾ ਹੋਇਆ, ਬੌਲਾਂ ਨੇ ਝਰੀਆਂ ਪਾ ਰੱਖੇ ਨੇ ਉਹਦੇ ਵਿੱਚ, ਟੁੱਟੀ ਵੀ ਹੋਈ ਇੱਕ ਪਾਸੇ ਥੋੜੀ ਜਿਹੀ।
ਉਹਦਾ ਆਪਾਂ ਨੂੰ ਕੋਈ ਹੱਲ ਫਿਰ
ਹੱਲ ਹੋ ਜੂਗਾ ਜੀ। ਥੱਲੇ ਦੇਖ ਲਈ, ਸੱਪੜੀ ਦੇਖ ਲਈ ਮੈਂ ਨਾ।
ਹੈ।
ਪਾਣੀ ਨਿੱਘਾ ਹੁੰਦਾ
ਪਾਣੀ ਨਿਕਲ।
ਪੂਰਾ।
ਹਾਂ ਹਾਂ, ਪਾਣੀ ਤਾਂ ਇਹ
ਸੱਲ ਕਿੰਨਾ ਹੈਗਾ?
ਇਹ ਮੇਰੇ ਖਿਆਲ 'ਚ ਸਾਢੇ ਚਾਰ ਸੌ ਤੋਂ ਬਾਅਦ ਪੈਂਤੀ ਕੁ ਫੁੱਟ ਸੱਲ ਹੋਊ ਸ਼ਾਇਦ। ਚਾਰ ਸੌ ਪਚਾਸੀ ਕੁ ਫੁੱਟ ਕਹਿੰਦਾ ਸੀ ਮਿਸਤਰੀ, ਚਾਰ ਸੌ ਪਚਾਸੀ ਫੁੱਟ
ਕਿਹਨੇ ਲਾਇਆ ਤੀ ਬੋਰੇ?
ਹੈ
ਗੁੱਗੂ ਨੇ? ਗੁੱਗੂ ਨੇ ਲਾਇਆ ਤੀ, ਹੋਰ ਨੇ ਲਾਇਆ ਤੀ ਕਿਸੇ ਨੇ?
ਨਾ। ਇਹ ਮੁੰਡਾ ਤਰਸੇਮ ਨੇ ਲਾਇਆ ਸੀਗਾ ਉਹਦੇ ਨਾਲ, ਭਾਲਾਂ ਵਾਲੇ ਨਾਲ ਨਹੀਂ, ਭਾਲਾਂ ਵਾਲੇ ਦੇ ਭੂਆ ਦਾ ਮੁੰਡਾ ਕਿ ਮਾਮੇ ਦਾ, ਇਹ ਜੇ ਕੋਈ ਰਿਸ਼ਤੇਦਾਰੀ ਆ ਉਹਨਾਂ ਦੀ, ਸੇਵਕ ਦਾ।
ਠੀਕ ਹੈ, ਠੀਕ ਹੈ। ਸੇਵਕ ਦਾ
ਹਾਂ, ਉਹੀ ਲਾਉਂਦਾ ਹੁੰਦਾ ਆਪਣੇ ਦਾ ਬੋਰ ਪਹਿਲਾਂ।
ਉੱਧਰਲਾ ਵੀ ਉਹਨੇ ਲਾਇਆ ਸੀਗਾ ਪਹਿਲਾਂ।
ਸਾਰੀ ਤਕਰੀਬਨ ਜਿੰਨੇ ਬੋਰ ਕੀਤੇ ਆ ਉਸੇ ਨਹੀਂ ਕੀਤੇ ਨੇਗੇ ਪਹਿਲਾਂ ਤੋਂ ਹੀ ਗੱਲ।
ਠੀਕ ਹੈ।
ਮੈਨੂੰ ਲੱਗਦੀ ਫਾਈਬਰ ਦਾ ਪਲਾਸਟਿਕ ਨਾਲੋਂ ਮਜ਼ਬੂਤ ਵੀ ਘੱਟ ਆ ਬਾਈ, ਹਨਾ ਕਿ ਨਹੀਂ?
ਤੋਰੀ ਚੱਲ ਹਨੀ ਮੜਾ ਜਾ। ਕੱਲੀ ਕੈਵਿਟੀ ਹੋਇਆ।
ਗ੍ਰੈਵਿਟੀ ਹੋਣੀ।
ਕਿੰਨਾ ਹੋ ਗਿਆ ਹਨੀ ਬਾਈ? ਤੁਰ ਜਾ ਲਾ। ਚਾਰ ਸੌ ਤੇ ਰੋਕੀ, ਸਾਢੇ ਚਾਰ ਸੌ ਦੇ ਲਵੇ ਜਾ ਕੇ। ਹਾਂ ਮਾਮੇ, ਹਾਂ ਚੱਲੀ ਨਹੀਂ। ਚੱਲ ਕੋਈ ਨਾ, ਕੱਢ ਦੇ ਬਸ, ਰਹਿਣ ਦੇ, ਕੱਢ ਦੇ। ਹੌਲੀ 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 ਹੌਲੀ। ਆ ਪੈ ਪੈ ਦੀ ਬਾਅਦ ਚ। ਕਿੰਨਾ ਹੋ ਗਿਆ?
ਤਾਂ ਜਾ ਕੇ ਥੱਲੇ ਛੱਡੀ। ਚੱਲ ਨਾ ਲੱਗਿਆ ਨਹੀਂ, ਦੁਬਾਰੇ ਕਰ ਇਹ। ਚੱਲ
ਛੱਡ ਛੱਡ ਮੜਾ ਤਾਂ ਜਾ ਕੇ ਛੱਡੀ, ਤਾਂ ਜਾ ਕੇ।
ਨਾ, ਤਾਂ ਜਾ ਕੇ ਛੱਡ।
ਜਾਣ ਦੇ, ਹੌਲੀ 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 ਹੌਲੀ, ਜਾਣ ਦੇ, ਲੰਘ ਗਿਆ, ਜਾਣ ਦੇ।
ਲੰਘ ਗਿਆ, ਬਸ ਬਸ ਬਸ, ਹੁਣ ਚੱਕੀ।
ਪਲਾਸਟਿਕ ਆ ਗਈ ਹੈ ਨਾ?
ਕੈਪਟੀ ਆ ਗਈ,
ਹੈ।
ਕਿੰਨਾ ਹੋ ਗਿਆ ਉਰੇ?
ਕੈਪਟੀ ਚੱਲ ਵੀ।
ਹਾਂ, ਪੈ ਪਾ ਸਾਲ ਚ ਸੱਤ ਇੰਚੀ।
ਚਲੋ ਥੱਲੇ ਛੱਡ।
ਕਿੰਨਾ ਹੋ ਗਿਆ ਦੇਖ ਮੜਾ ਜਿਹਾ। ਚੱਲ।
ਰੋਕ।
ਬਸ।
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਸੱਲ ਭਰ ਗਿਆ ਬਈ ਯਾਰ ਇਹਦਾ।
ਸੱਲ ਭਰ ਗਈ।
ਕਿੰਨਾ ਹੋ ਗਿਆ ਉਰੇ? ਚਾਰ ਸੌ ਪੈਂਤੀ ਤੱਕ ਹੀ ਇਹ ਹੋਇਆ ਪੈਣਾ ਮੂਰੇ।
ਹੂੰ ਹੂੰ ਹੂੰ।
ਚਲੋ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਤੇ ਕੱਢਦੇ ਕੈਮਰਾ ਬਾਹਰ, ਕਰਦੇ ਤਾਰ ਇਕੱਠੀ ਤੇ ਕਰਾਵਾਂਗੇ ਫਿਰ ਤੁਹਾਡੀ ਮਿਸਤਰੀ ਨਾਲ ਗੱਲ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂ ਜੀ, ਪਿੰਡ ਪਹੁੰਚਦੇ ਅਸੀਂ ਪੱਖੋ ਕਲਾਂ ਜੀ ਅੱਜ, ਜ਼ਿਲ੍ਹਾ ਬਰਨਾਲਾ, ਉਰੇ ਬੋਰ ਚੈੱਕ ਕਰਨ ਵਾਸਤੇ।
ਹਾਂਜੀ।
ਤੇ ਆਪਾਂ ਨੇ ਬੋਰ ਚੈੱਕ ਕਰ ਲਿਆ ਹੈਗਾ ਤੇ ਤਕਰੀਬਨ ਬੋਰ ਆ ਜਿਹੜਾ ਚਾਰ ਸੌ ਪੰਜ ਫੁੱਟ ਤੇ ਸੱਤ ਇੰਚੀ ਪਾਈਪ ਖੜਾ ਤੇ ਚਾਰ ਸੌ ਦਸ ਫੁੱਟ ਪੱਕਾ ਪਾਈਪ ਪਿਆ ਹੋਇਆ, ਇਹ 'ਚ ਫਾਈਬਰ ਦਾ ਬੋਰ ਆ ਤੇ ਨੌਂ ਇੰਚੀ ਪਾਈਪ ਹੈ ਤੇ ਚਾਰ ਸੌ ਉਨੱਤੀ ਤੱਕ ਜਿਹੜਾ ਪਾਈਪ ਖੜਾ ਹੋਇਆ, ਬਾਕੀ ਚਾਰ ਸੌ ਪੈਂਤੀ ਤੱਕ ਬੋਰ ਵਿਹਲਾ, ਬਾਕੀ ਥੱਲੋਂ ਭਰਿਆ ਹੋਇਆ ਹੈਗਾ। ਥੱਲੇ ਪਾਂਡੂ ਦੇ ਡਲੇ ਡਿੱਗੇ ਹੋਏ ਨੇਗੇ, ਬਾਕੀ ਪਾਣੀ ਆ ਰਿਹਾ, ਬਾਕੀ ਬੋਰ ਭਰਿਆ ਹੋਇਆ। ਬਾਕੀ ਬਾਕੀ ਬਾਈਆਂ ਨਾਲ ਗੱਲ ਹੋ ਗਈ, ਬਾਈ ਜਿਵੇਂ ਵੀ ਕਹਿਣਗੇ ਕ- ਅੱਜ ਜਾਂ ਕੱਲ ਨੂੰ ਜਦੋਂ ਵੀ ਕਹਿਣਗੇ ਆਪਾਂ ਕੰਮ ਕਰ ਦਾਂਗੇ ਇਹਨਾਂ ਦਾ। ਬਾਕੀ ਹੋਰ ਕੋਈ ਕੰਮ ਕਰਾਉਣਾ ਜਾਂ ਬੋਰ ਚੈੱਕ ਕਰਾਉਣਾ, ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਬਾਕੀ YouTube ਤੇ ਸਾਡਾ ਪੇਜ ਬਣਿਆ Mukhtiar namol ਦੇ ਨਾਂ ਤੇ, ਸੰਪਰਕ ਕਰ ਸਕਦੇ ਹੋ ਕਦੋਂ ਮਰਜ਼ੀ। ਧੰਨਵਾਦ ਜੀ।